SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjabi ਗਾਇਕ Rajvir Jawanda ਦੀ ਗੱਲ ਕਰਦੇ ਹਾਂ ਜੀ। ਆਪਾਂ ਸਾਰੇ ਜਾਣਦੇ ਹਾਂ, ਹੁਣ ਤੱਕ ਸਾਡੇ ਸਾਰੇ ਪਰਿਵਾਰਕ ਜੀਆਂ ਨੂੰ ਵੀ ਇਸ ਖਬਰ ਦਾ ਪਤਾ ਲੱਗ ਗਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ, ਹਾਦਸਾ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਜਿਹਾ ਕੁਝ ਫੀਸਦੀ ਸੁਧਾਰ ਵੇਖਣ ਨੂੰ ਮਿਲ ਰਿਹਾ ਜੀ।
ਦੇਖੋ, ਰਾਤ ਤੱਕ ਤਾਂ ਹਰਮਨ ਜੀ ਇਹ ਖਬਰਾਂ ਰਹੀਆਂ ਕਿ ਉਹਨਾਂ ਦੀ ਸਿਹਤ ਦੇ ਵਿੱਚ ਕਹਿ ਲਈਏ ਵੀ ਅੱਧਾ ਫੀਸਦੀ ਸੁਧਾਰ ਦੀ ਸੰਭਾਵਨਾ ਹੈ, ਅੱਧਾ ਫੀਸਦੀ ਸੁਧਾਰ ਦੀ ਸੰਭਾਵਨਾ ਹੈ। ਪਰ ਮੈਨੂੰ ਸਵੇਰੇ ਇੱਕ ਬਹੁਤ ਨੇੜਲੇ ਸੱਜਣ ਦਾ ਫੋਨ ਆਇਆ, ਜਿਹੜਾ ਕਿ ਰਾਤ ਉੱਥੇ ਜਾ ਕੇ ਆਇਆ Rajvir Jawanda ਨੂੰ ਵੇਖ ਕੇ। ਉਹਨੇ ਗੱਲ ਕਹੀ ਹੈ, ਕਹਿੰਦੇ ਬਾਈ ਜੀ ਸੁਧਾਰ ਨਹੀਂ ਹੈ ਤੇ ਸਿਹਤ ਚਿੰਤਾਜਨਕ, ਤੇ ਆਪਾਂ ਕੋਈ ਨੈਗੇਟਿਵ ਗੱਲ ਮੂੰਹ ਦੇ ਵਿੱਚੋਂ ਕੱਢਣੀ ਵੀ ਨਹੀਂ ਚਾਹੀਦੀ। ਉਹ ਚੜ੍ਹਦੀ ਕਲਾ ਦੇ ਵਿੱਚ Rajvir Jawanda, ਉਹਦੇ ਤੇ ਪੰਜਾਬੀਆਂ ਨੂੰ ਬਹੁਤ ਮਾਣ ਆ, ਉਹ ਪੰਜਾਬੀਆਂ ਦਾ ਆਪਦਾ ਪੁੱਤ ਆ, ਆਪਦਾ ਪਰਿਵਾਰਕ ਮੈਂਬਰ ਆ। ਤੇ ਮੈਂ ਅੱਜ ਤੱਕ ਹਰਮਨ ਜੀ ਕਦੇ ਇਹ ਦੇਖਿਆ ਨਹੀਂ ਕਿ ਕਿਸੇ ਇੱਕ ਵਿਅਕਤੀ ਦੇ ਲਈ, ਕਿਸੇ ਵੀ ਇੱਕ ਬੰਦੇ ਲਈ ਇੰਨੇ ਵੱਡੇ ਪੱਧਰ ਦੇ ਉੱਤੇ ਲੋਕ ਅਰਦਾਸਾਂ ਕਰਦੇ ਹੋਣ। ਆਪਾਂ ਦੇਖੋ, ਆਪਦਾ ਕੋਈ ਪਰਿਵਾਰਕ ਮੈਂਬਰ ਹੋਵੇ, ਕੋਈ ਦੋਸਤ ਮਿੱਤਰ, ਜਿਹਦੀ ਜਿਹਦੇ ਨਾਲ ਜਿੰਨੀ ਨੇੜਤਾ ਹੁੰਦੀ ਆ, ਉਹਦੇ ਲਈ ਆਪਾਂ ਅਰਦਾਸਾਂ ਕਰਦੇ ਵੀ ਆ, ਅਰਦਾਸਾਂ ਕਰਵਾਉਂਦੇ ਵੀ ਆ। ਪਰ ਇੱਥੇ ਜੇ ਗੁਰਦੁਆਰਾ ਅੰਬ ਸਾਹਿਬ ਤੋਂ ਲੈ ਕੇ ਫੋਰਟਿਸ ਹਸਪਤਾਲ ਤੱਕ ਲੋਕ ਤੁਰ ਕੇ ਜਾ ਰਹੇ ਪ੍ਰਸ਼ਾਦ ਲੈ ਕੇ, ਕੋਈ ਬੰਦਾ ਬਾਹਰਲੇ ਮੁਲਕ 'ਚ ਬੈਠਾ ਅਰਦਾਸਾਂ ਕਰ ਰਿਹਾ, ਕੋਈ ਫੋਰਟਿਸ ਹਸਪਤਾਲ ਦੇ ਬਾਹਰ ਅਰਦਾਸਾਂ ਕਰ ਰਿਹਾ, ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਪਾਠ ਰਖਾਇਆ, ਅਖੰਡ ਪਾਠ ਸਾਹਿਬ ਰਖਾਇਆ, ਕਿਸੇ ਨੇ ਕਿਵੇਂ, ਕਿਸੇ ਨੇ ਕਿਵੇਂ। ਮੈਂ ਕਹਿਣਾ ਵੀ ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਇਹ ਪੰਜਾਬੀਆਂ ਦੇ ਜਜ਼ਬਾਤ ਕਿਸ ਤਰੀਕੇ ਦੇ ਨਾਲ Rajvir Jawanda ਦੇ ਨਾਲ ਜੁੜੇ ਆ। ਪਰ ਡਾਕਟਰ ਆ ਜਿਹੜੇ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਨੁਕਸਾਨ ਬਹੁਤ ਹੋ ਗਿਆ, ਜਿਹੜਾ ਬ੍ਰੇਨ ਨੂੰ ਜਾਂਦੀ ਹੁੰਦੀ ਹੈ ਸਪਾਈਨ ਜਿਹੜੀ ਜਾਂਦੀ ਹੈ, ਉਹ ਬਿਲਕੁਲ ਨੁਕਸਾਨੀ ਜਾ ਚੁੱਕੀ ਆ ਤੇ ਬਹੁਤ ਸਥਿਤੀ ਜਿਹੜੀ ਆ ਉਹ ਉਵੇਂ ਕ੍ਰਿਟੀਕਲ ਆ, ਕਹਿਣ ਦਾ ਭਾਵ ਇਹ ਆ। ਬਾਕੀ ਅਸੀਂ ਹਮੇਸ਼ਾ ਇਸ ਗੱਲ ਦੀ ਅਰਦਾਸ ਕਰਦੇ ਕੋਈ ਚੜ੍ਹਦੀ ਕਲਾ ਦੇ ਵਿੱਚ ਰਹੇ। ਪਰ ਇੱਥੇ ਨਾ ਬਹੁਤ ਸਾਰੇ ਪਹਿਲੂ ਇਹਨਾਂ ਗੱਲਾਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਏ ਆ। ਦੇਖੋ, ਇੱਕ ਤਾਂ ਇਹ ਹੈ ਜੀ ਕਿ Rajvir Jawanda ਨੇ ਚੌਵੀ ਪੱਚੀ ਲੱਖ ਰੁਪਏ ਦਾ ਇਹ ਮੋਟਰਸਾਈਕਲ ਲਿਆ B M W company ਦਾ, ਮੇਰਾ ਖਿਆਲ ਮਹੀਨਾ ਦੋ ਮਹੀਨੇ ਪਹਿਲਾਂ ਲਿਆ। ਕੈਨੇਡਾ ਦੇ ਵਿੱਚ ਗਿਆ ਸੀ ਕੁਝ ਕੁ ਦਿਨ ਪਹਿਲਾਂ, ਉੱਥੋਂ ਉਹ ਹੈਲਮਟ ਤੇ ਹੋਰ ਸਮਾਨ ਲੈ ਕੇ ਆਇਆ, ਕਿਉਂਕਿ ਬੰਦਾ ਬਹੁਤ ਸ਼ੌਕੀਨ ਆ, ਉਹ ਬੰਦਾ ਅਣਗਹਿਲੀ ਕਰਨ ਵਾਲਾ ਨਹੀਂ ਆ। ਉਹਨੇ ਆਪਦਾ ਜਿਹੜੀ ਕਿੱਟ ਹੁੰਦੀ ਹੈ ਜਿਹੜੀ ਕਿ ਬੋਡੀ ਨੂੰ ਕਵਰ ਕਰਨ ਵਾਲੀ, ਉਹ ਪਾ ਕੇ ਸਫ਼ਰ ਕਰਨਾ, ਸੇਫਟੀ ਸ਼ੂ ਪਾ ਕੇ ਸਫ਼ਰ ਕਰਨਾ, ਮਹਿੰਗਾ ਹੈਲਮਟ ਪਾ ਕੇ ਕਰਨਾ। ਪਰ ਤੁਸੀਂ ਇਹ ਦੇਖੋ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਅੱਜ ਦੇ Rajvir Jawanda ਦੀ ਸਥਿਤੀ ਕੀ ਹੈ ਤੇ ਕਿਉਂ ਆ।
ਕਿਉਂ ਦਾ ਉੱਤਰ ਇਹ ਹੈ ਜੀ ਕਿ ਅਵਾਰਾ ਪਸ਼ੂਆਂ ਦੀ ਭਰਮਾਰ ਇੰਨੀ ਆ ਵੀ ਦੋ ਪਸ਼ੂ ਜਾਂ ਤਿੰਨ ਪਸ਼ੂ ਸੜਕ ਦੇ ਵਿੱਚ ਲੜ ਰਹੇ ਆ, ਉਹ ਕਾਰ ਨੇ ਇੱਕ ਬ੍ਰੇਕ ਮਾਰੀ ਹੈ ਤੇ ਮਗਰਲੇ ਪਾਸੇ ਇਹ ਵੱਜਿਆ ਤੇ ਜਿਹਦੇ ਕਰਕੇ ਅੱਜ ਰਾਜਵੀਰ ਜਵੰਦੇ ਦੀ ਇਹ ਹਾਲਤ ਆ। ਜਦੋਂ ਤੁਸੀਂ ਗੱਡੀ ਲੈਂਦੇ ਆ, ਮੋਟਰਸਾਈਕਲ ਲੈਂਦੇ ਆ, ਉਦੋਂ ਤੁਸੀਂ ਗੱਡੀ ਰੋਡ ਦੇ ਉੱਤੇ ਕੱਢਣ ਤੋਂ ਪਹਿਲਾਂ ਟੈਕਸ ਜਮ੍ਹਾਂ ਕਰਵਾਉਂਦੇ ਆ। ਜਦੋਂ ਤੁਸੀਂ ਹੈਲਮਟ ਲੈਂਦੇ ਆ ਜਾਂ ਕੁਝ ਹੋਰ ਚੀਜ਼ ਲੈਂਦੇ ਆ, ਟੈਕਸ ਜਮ੍ਹਾਂ ਕਰਵਾਉਂਦੇ ਆ। ਡੀਜ਼ਲ ਪੈਟਰੋਲ ਕਿਸੇ ਗੱਡੀ 'ਚ ਪਵਾਉਂਦੇ ਆ, ਟੈਕਸ ਜਮ੍ਹਾਂ ਕਰਵਾਉਂਦੇ ਆ। ਟੋਲ ਤੋਂ ਲੰਘਣਾ ਹੋਵੇ ਤਾਂ ਟੈਕਸ ਜਮ੍ਹਾਂ ਕਰਵਾਉਂਦੇ ਆ। ਰੋਡ ਟੈਕਸ ਤੁਹਾਨੂੰ ਜ਼ਿੰਦਗੀ ਭਰ ਲੱਗੀ ਜਾਂਦਾ, ਕਾਓ ਸੈਸ ਤੁਹਾਨੂੰ ਦੇਣਾ ਪੈਂਦਾ ਤੇ ਬਦਲੇ ਦੇ ਵਿੱਚ ਮਿਲਦਾ ਕੀ ਆ? ਵੈਂਟੀਲੇਟਰ। ਜੇ ਅੱਜ ਸੜਕ ਦੇ ਵਿਚਾਲੇ ਨਾ ਖੜੀਆਂ ਹੋਣ ਗਾਵਾਂ ਤੇ ਅੱਜ ਆਹ ਹਾਲਾਤ ਨਾ ਹੋਣ। ਸਰਕਾਰਾਂ ਪੈਸੇ ਲੈਣ ਲੱਗੀਆਂ, ਸਕਿੰਟ ਲਾਉਂਦੀਆਂ ਤੇ ਸਹੂਲਤ ਦੇਣ ਲਈ। ਸੋ ਇਹ ਅਸਲ ਦੇ ਵਿੱਚ ਇਹ ਸਰਕਾਰੀ ਤੌਰ ਦੇ ਉੱਤੇ ਮੈਂ ਕਤਲ ਮੰਨਦਾ ਹੁੰਦਾ ਇਹਨਾਂ ਗੱਲਾਂ ਦਾ। ਚਲੋ ਆਪਾਂ ਕਹਿੰਦੇ ਲਿਖਿਆ ਇਹ ਸੀ, ਆਹ ਇਉਂ ਸੀ, ਕਿਉਂ ਨਹੀਂ ਗੱਲ ਅਸਲ ਦੇ ਵਿੱਚ ਵਜ੍ਹਾ ਕੀ ਆ, ਕਾਰਨ ਕੀ ਆ, ਟੈਕਨੀਕਲ ਕਾਰਨ ਕੀ ਆ, ਇਹ ਲੱਭਣ ਵਾਲੀ ਗੱਲ ਹੈਗੀ ਆ। ਸੋ ਰਾਜਵੀਰ ਜਵੰਦਾ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਨਾਂ ਪਸ਼ੂਆਂ ਤੋਂ ਲੋਕਾਂ ਦਾ ਛੁਟਕਾਰਾ ਮਿਲੇ। ਜਿਹੜੇ ਲੋਕ ਛੱਡਦੇ ਆ ਉਹ ਵੀ ਬੰਦੇ ਦੇ ਪੁੱਤ ਬਣਨ, ਜਿਹੜੇ ਲੋਕ ਛੱਡੇ ਜਾਣ ਤੋਂ ਬਾਅਦ ਪੈਸੇ ਲੈਂਦੇ ਆ ਪਰ ਇਹਨਾਂ ਨੂੰ ਸੰਭਾਲਦੇ ਨਹੀਂ, ਉਹ ਵੀ ਬੰਦੇ ਦੇ ਪੁੱਤ ਬਣਨ। ਸੋ ਅੱਜ ਇੱਕ ਰਾਜਵੀਰ ਜਵੰਦਾ ਸਾਨੂੰ ਦਿਸ ਰਿਹਾ Punjab ਦੇ ਵਿੱਚ, ਸਮੁੱਚੇ Bharat ਦੇ ਵਿੱਚ ਹਰ ਸਾਲ ਇਹੋ ਜਿਹੇ ਲੱਖਾਂ ਰਾਜਵੀਰ ਜਵੰਦੇ ਜਿਹੜੇ ਉਹ ਪਸ਼ੂਆਂ ਦੇ ਕਰਕੇ ਉਮਰ ਭਰ ਦੇ ਲਈ ਅਪਾਹਜ ਹੁੰਦੇ ਆ ਜਾਂ ਉਹ ਦੁਨੀਆ ਤੋਂ ਚਲੇ ਜਾਂਦੇ ਆ ਤੇ ਬਾਅਦ ਦੇ ਵਿੱਚ ਕਿਸੇ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਲੋਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਚੇਤੇ ਰੱਖਦੇ ਆ। ਸੋ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਆ, ਫੋਰਟਿਸ ਹਸਪਤਾਲ ਦੇ ਵਿੱਚ ਆ, ਜ਼ਿੰਦਗੀ ਦੀ ਜੰਗ ਲੜ ਰਿਹਾ ਤੇ ਬਹੁਤ ਸਾਰੇ ਲੋਕਾਂ ਨੇ ਤਮਾਸ਼ੇ ਵੀ ਕੀਤੇ ਹਰਮਨ ਜੀ। ਮੈਂ ਕੱਲ੍ਹ ਦੇਖਿਆ ਕੋਈ ਏ ਆਈ ਦੇ ਰਾਹੀਂ ਵੀਡੀਓ ਬਣਾ ਰਿਹਾ, ਉਹ ਉੱਠ ਪਿਆ। ਕੋਈ ਏ ਆਈ ਦੇ ਰਾਹੀਂ ਵੀਡੀਓ ਬਣਾ ਰਿਹਾ ਵੀ ਭਾਈ ਉਹਦੀ ਅੱਖ ਚੋਂ ਅੱਥਰੂ ਟਪਕਿਆ। ਕੋਈ ਏ ਆਈ ਦੇ ਰਾਹੀਂ ਵੀਡੀਓ ਬਣਾ ਰਿਹਾ ਜੀ ਕਿ ਉਹਨੇ ਆਹ ਗੱਲ ਆਖੀ ਆ। ਸੋ ਇਹ ਜਿਹੜੀਆਂ ਲੋਕ ਆਪਦੀਆਂ ਕਲਾਵਾਂ ਨਾ ਪੇਸ਼ ਕਰਨ, ਲੋਕ ਆਪਦੇ ਕੋਲੋਂ ਗੱਲਾਂ ਬਣਾ ਬਣਾ ਨਾ ਪੇਸ਼ ਕਰਨ, ਉਹਦੇ ਟੱਬਰ ਲਈ ਅਰਦਾਸ ਕਰਨ, ਉਹਨਾਂ ਦੀ ਮਾਤਾ ਦੇ ਜਜ਼ਬਾਤ ਨੂੰ ਸਮਝਣ, ਘਰ ਵਾਲੀ ਦੇ ਬੱਚਿਆਂ ਦੇ ਜਜ਼ਬਾਤ ਨੂੰ, ਭੈਣ ਦੇ ਜਜ਼ਬਾਤ ਨੂੰ ਸਮਝਣ। ਸਮਝ ਦੀ ਲੋੜ ਇਹ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇੱਕ ਨਾ ਵੱਖਰਾ ਹੀ ਪੰਜਾਬੀਆਂ ਦਾ ਜਿਹੜਾ ਚਿਹਰਾ ਉਹ ਵੀ ਹਰ ਵਾਰ ਸਾਹਮਣੇ ਆਉਂਦਾ। ਖੈਰ ਇਸ ਵਾਰ ਵੀ ਆਇਆ ਕਿ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਫੋਟੋਜ਼ ਜਿਹੜੀਆਂ ਨੇ ਉਹ ਐਵੇਂ ਹੀ ਬਣਾ ਬਣਾ ਕੇ ਜਿਹੜੀਆਂ ਉਹ ਸਾਹਮਣੇ ਲਿਆਂਦੀਆਂ ਜਾ ਰਹੀਆਂ ਨੇ। ਕਦੇ ਕਿਸੇ ਔਰਤ ਦੇ ਨਾਲ ਫੋਟੋ ਹੈ ਵੀ ਇਹ ਉਹਨਾਂ ਦੇ ਮਾਤਾ ਜੀ ਨੇ, ਇਹ ਉਹਨਾਂ ਦੇ ਮਾਤਾ ਜੀ ਨੇ, ਨਿੱਜੀ ਤਸਵੀਰਾਂ ਜਿਹੜੀਆਂ। ਸੋ ਪਤਾ ਨਹੀਂ ਪੰਜਾਬੀਆਂ ਨੂੰ ਕੀ ਹੋ ਗਿਆ ਵੀ ਇਸ ਵੇਲੇ ਤਾਂ ਅੱਗੇ ਹੀ ਪਰਿਵਾਰ ਦੇ ਉੱਪਰ ਇੰਨਾ ਜ਼ਿਆਦਾ ਦੁੱਖ ਹੈ ਤੇ ਆਪਾਂ ਕਿਹੜੇ ਕੰਮਾਂ 'ਚ ਲੱਗੇ ਹੋਏ ਆ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਲੋਕ ਇਹੋ ਜਿਹੇ ਮੌਕਿਆਂ ਦੇ ਉੱਪਰ ਵੀ ਕਿਉਂ ਨਹੀਂ ਮੱਤ ਨਾਲ ਕੰਮ ਲੈਂਦੇ?
ਬਿਲਕੁਲ ਜੀ, ਸਾਡੇ ਪੰਜਾਬੀਆਂ ਦੇ ਤਾਂ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਦੇਖੋ ਇੱਥੇ Punjab ਦੇ ਵਿੱਚ ਨਾ ਹਰ ਤਰ੍ਹਾਂ ਦੀ ਕਿਸਮ ਆ, ਹੈ ਤਾਂ ਦੁਨੀਆ ਦੇ ਹਰ ਹਿੱਸੇ ਦੇ ਵਿੱਚ ਹੀ ਹਰ ਤਰ੍ਹਾਂ ਦੀ ਕਿਸਮ, ਪਰ Punjab ਦੇ ਵਿੱਚ ਹਰ ਤਰ੍ਹਾਂ ਦੀ ਕਿਸਮ ਆ। ਤੁਸੀਂ ਦੇਖੋ ਪਛਾਣ ਵਾਲੇ ਝਾਤ ਮਾਰ ਕੇ ਦੇਖੋ, ਚਲੋ ਮੈਂ ਵਿਸ਼ੇ ਤੋਂ ਪਰੇ ਜਾਂਦਾ, ਉਹ ਇਹ ਹੈ ਜੀ ਕਿ ਇੱਕ ਵਾਰੀ ਸੇਬਾਂ ਦਾ ਭਰਿਆ ਟਰੱਕ ਪਲਟਿਆ ਸੀ, Punjabi ਲੁੱਟ ਕੇ ਲੈ ਗਏ ਸੀ।
ਤੇ ਪੰਜਾਬੀਆਂ ਨੇ ਹੀ ਬਾਅਦ ਦੇ ਵਿੱਚ ਉਸ ਵਪਾਰੀ ਦਾ ਭੁਗਤਾਨ ਕੀਤਾ ਸੀ ਆਪਦੇ ਕੋਲੋਂ ਚੈੱਕ ਦੇ ਕੇ ਵੀ ਭਾਈ ਇਸ ਬੰਦੇ ਨੂੰ ਕੁਝ ਨਹੀਂ ਕਹਿਣਾਗਾ, ਇਹਦਾ ਕਸੂਰ ਕੀ ਆ। ਮਤਲਬ Punjabi ਦੋ ਤਰ੍ਹਾਂ ਦੇ ਆ ਗਏ। ਹੁਣ ਤੁਸੀਂ ਆਹ ਹੜ੍ਹਾਂ ਦੀ ਗੱਲ ਕਰ ਲਓ, ਇੱਕ Punjabi ਉਹ ਆ ਜਿਹੜੇ ਕਿ ਸੌ ਕਿਲੋਮੀਟਰ ਦੂਰੋਂ ਟਰਾਲੀ ਲੈ ਕੇ ਜਾਂਦੇ ਸੀ ਵੀ ਭਾਈ ਅਸੀਂ ਸੇਵਾ 'ਚ ਲੈ ਕੇ ਚੱਲੇ ਆ, ਦਾਲਾਂ, ਆਟਾ, ਹੋਰ ਸਮਾਨ। ਇੱਕ Punjabi ਉਹ ਆ ਜਿਹੜੀ ਪਿੰਡ ਦੇ ਵਿੱਚ ਟਰਾਲੀ ਮਗਰੋਂ ਵੜਦੀ, ਉਹ ਲੁੱਟ ਲੈਂਦੇ ਸੀਗੇ। ਮਤਲਬ ਹਰ ਕਿਸਮ ਆ, ਹਰ ਵੰਨਗੀ ਆ। ਇੱਕ Punjabi ਉਹ ਆ ਜਿਹੜੇ ਕਿ ਇਸ ਵੇਲੇ ਸੱਚੇ ਦਿਲੋਂ ਅਰਦਾਸਾਂ ਕਰਦੇ ਆ, ਤੇ ਇੱਕ Punjabi ਉਹ ਆ ਜਿਹੜੇ ਇਹ ਗੱਲ ਕਹਿੰਦੇ ਵੀ ਯਾਰ ਵੇਹਨੇ ਆ ਵੀ ਕੀ ਬਣਦਾ, ਜਿਨ੍ਹਾਂ ਦੇ ਲਈ ਇਹ ਸਿਰਫ ਵਿਊ ਵਾਲੀ ਗੱਲ ਆ। ਇਹ ਭਾਈ ਰਾਜਵੀਰ ਜਵੰਦਾ ਦੀ ਸਿਹਤ ਕਿਵੇਂ ਆ, ਉਹ ਸਿਰਫ ਵਿਊ ਦੇ ਮੁਤਲਕ ਸੋਚਦੇ ਆ। ਮਤਲਬ ਇਹ ਜੀ ਕਿ ਜਿਹੜੀਆਂ ਨਸਲਾਂ ਹੁੰਦੀਆਂ ਨਾ, ਉਹ ਵੱਖੋ ਵੱਖਰੀ ਕਿਸਮ ਦੀਆਂ ਤਾਂ ਹੁੰਦੀਆਂ ਹੀ ਆ, ਪਰ ਸਾਡੇ ਵਿੱਚ ਥੋੜ੍ਹੀ ਜਿਹੀ ਗੈਰ ਜ਼ਿੰਮੇਵਾਰੀ ਵਾਲੀ ਵੱਧ ਆ ਗੱਲ। ਮੈਂ ਇਸ ਗੱਲ ਤੇ ਬੜਾ ਹੈਰਾਨ ਹੁੰਨਾ ਵੀ ਭਾਈ ਸਾਡੇ ਵਿੱਚ ਆਹ ਕਿਹੋ ਜਿਹੀਆਂ ਗੱਲਾਂ, ਇਹ ਸਾਡੀਆਂ ਕਿਹੋ ਜਿਹੇ ਜਜ਼ਬਾਤ ਆ, ਨਾ ਅਸੀਂ ਕਿਸੇ ਦੀ ਗੱਲ ਸੁਣ ਕੇ ਰਾਜ਼ੀ ਆ। ਹਰ ਬੰਦਾ ਆਪਣੇ ਆਪ ਦੇ ਵਿੱਚ ਵਿਦਵਾਨ ਆ। ਪੰਜਾਬੀਆਂ ਨੂੰ ਅਸਲ ਦੇ ਵਿੱਚ ਗੱਲ ਸੁਣਨ ਦੀ ਤੇ ਗੱਲ ਸਮਝਣ ਦੀ ਜਾਂਚ ਮੁੱਕ ਗਈ ਆ। ਉਹ ਸਿਰਫ ਤੇ ਸਿਰਫ ਇਹ ਸੋਚਦਾ ਹਰ ਬੰਦਾ ਕਿ ਜਿਵੇਂ ਮੈਂ ਸੋਚਦਾ ਉਹੀ ਗੱਲ ਸਹੀ ਆ। ਸੋ ਰਾਜਵੀਰ ਜਵੰਦਾ ਪੰਜਾਬੀਆਂ ਦਾ ਉਹ ਅਸਲ ਦੇ ਵਿੱਚ ਹੁਣ ਸਵਾਲ ਇਹ ਵੀ ਰਾਜਵੀਰ ਜਵੰਦੇ ਨਾਲ ਇੰਨੇ ਇਮੋਸ਼ਨ ਕਿਉਂ ਜੁੜੇ ਆ? ਕਿਉਂਕਿ ਦੇਖੋ ਦੋ ਤਰ੍ਹਾਂ ਦੇ ਕਲਾਕਾਰ ਹੁੰਦੇ ਆ, ਇੱਕ ਤਾਂ ਹੁੰਦੇ ਬਹੁਤ ਮਸ਼ਹੂਰ, ਇੱਕ ਹੁੰਦੇ ਮਸ਼ਹੂਰ ਵੀ ਆ ਤੇ ਟੱਬਰ 'ਚ ਵੀ ਬਿਠਾਏ ਜਾ ਸਕਦੇ ਆ। ਇਹ ਮਸ਼ਹੂਰ ਵੀ ਆ ਤੇ ਟੱਬਰ ਦੇ ਵਿੱਚ ਵੀ ਬਿਠਾਇਆ ਜਾ ਸਕਣ ਵਾਲਾ ਗਾਇਕ ਆ, ਕਿਉਂਕਿ ਇਹਦਾ ਕਰੈਕਟਰ ਚੰਗਾ, ਇਹਦਾ ਕਿਰਦਾਰ ਚੰਗਾ, ਇਹਦੇ ਨਾਲ ਕੋਈ ਵਿਵਾਦ ਨਹੀਂ ਜੁੜਿਆ ਕਦੇ। ਮੈਂ ਨਹੀਂ ਦੇਖਿਆ ਅਜੇ ਤੱਕ ਵੀ ਭਾਈ ਇਹਦੇ ਨਾਲ ਕੋਈ ਵਿਵਾਦ ਜੁੜਿਆ। ਸੋ ਇਹਦੇ ਕਰਕੇ ਲੋਕਾਂ ਦੇ ਜਜ਼ਬਾਤ ਨਾਲ ਜੁੜੇ ਆ। ਬਾਬਾ ਮਿਹਰ ਕਰੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਕੋਈ ਵੀ ਆਪਣੇ ਕੋਲੋਂ ਕਹਾਣੀਆਂ ਬਣਾ ਬਣਾ ਕੇ ਨਾ ਪੇਸ਼ ਕਰੇ ਵੀ ਉਹਨੂੰ ਆਹ ਕੁਝ ਹੋ ਗਿਆ ਜਾਂ ਉਹਨੇ ਆਹ ਕੁਝ ਕਰ ਲਿਆ। ਇਹ ਸਾਰਾ ਕੁਝ ਸਮੇਂ ਤੇ ਛੱਡੋ, ਮਿਹਰ ਹੋਵੇ, ਅਰਦਾਸ ਕਰੋ ਬਸ।
ਜੀ ਬਿਲਕੁਲ ਸਹੀ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੀ। ਖਟਕੜ ਕਲਾਂ ਦੇ ਵਿੱਚ ਭਗਤ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਜੀ ਉਹਨਾਂ ਨੇ ਵੀ ਕੱਲ।
ਬਿਲਕੁਲ ਜੀ ਬਿਲਕੁਲ, ਖਟਕੜ ਕਲਾਂ ਦੇ ਵਿੱਚ ਉਹਨਾਂ ਨੇ ਕੱਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਕਿਉਂਕਿ ਕੱਲ ਜਨਮ ਦਿਨ ਸੀ। ਭਗਤ ਸਿੰਘ ਦੇ ਜਨਮ ਦਿਨ ਦੇ ਮੌਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਪਾਂ ਜਾਣਦੇ ਕਿ ਚੇਤੇ ਦੇ ਵਿੱਚ ਗੱਲਾਂ ਲੈ ਕੇ ਆਉਂਦੇ ਆ ਤੇ ਉਹਨਾਂ ਦੀਆਂ ਗੱਲਾਂ ਚੇਤੇ ਦੇ ਵਿੱਚ ਵਸੀਆਂ ਰਹਿਣਗੀਆਂ। Punjab ਦੀ ਸਰਕਾਰ ਕਿਉਂਕਿ ਹਰ ਵਾਰ ਇਹ ਦਾਅਵਾ ਕਰਦੀ ਹੈ ਕਿ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਅਸੀਂ ਹੀ ਕੀਤਾ, ਤੇ ਉਹਦੇ ਵੱਲੋਂ ਫਿਰ ਜੀ ਕੱਲ ਭਗਵੰਤ ਮਾਨ ਸਾਹਿਬ ਦੇ ਵੱਲੋਂ ਖਟਕੜ ਕਲਾਂ ਦੇ ਵਿੱਚ ਜਾ ਕੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਸਾਡੀ ਸਰਕਾਰ ਆ ਇਹਨੇ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੀ ਉਤਰੀ ਹੈ, ਇਹ ਲੋਕਾਂ ਦੇ ਨਾਲ ਜੁੜੀ ਹੋਈ ਹੈ, ਜੁੜਾ ਰੱਖਣ ਵਾਲੀ ਸਰਕਾਰ ਆ। ਇਸ ਵੇਲੇ Punjab ਦੇ ਹਰ ਸਰਕਾਰੀ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਲੱਗੀ ਹੋਈ। ਉਹਨਾਂ ਨੇ ਇਹ ਗੱਲ ਕਹੀ ਆ ਸੋ ਚੰਗੀ ਗੱਲ ਹੈ ਦੇਖੋ ਜੀ, ਜੇ ਸ਼ਹੀਦਾਂ ਦੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਕੋਈ ਦੱਸਣ ਦੀ ਲੋੜ ਪੈਂਦੀ ਕਦੇ। ਜੇ ਮੰਨ ਲਓ ਮੈਂ ਕੋਈ ਚੰਗਾ ਕੰਮ ਕਰ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕੋਈ ਬਾਹਲਾ ਦੱਸਣ ਦੀ ਲੋੜ ਆ ਕਿ ਭਾਈ ਮੈਂ ਆ ਬਹੁਤ ਜ਼ਬਰਦਸਤ ਕੰਮ ਕਰ ਰਿਹਾ। ਤੇ ਜੇ ਮੈਂ ਕੋਈ ਮਾੜਾ ਕੰਮ ਕਰ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਵੀ ਭਾਈ ਇਹ ਵੀ ਗੱਲ ਕਹਿਣ ਦੀ ਲੋੜ ਆ ਜੀ ਕਿ ਆਹ ਮੈਂ ਕੰਮ ਇਉਂ ਕੀਤਾ। ਲੋਕਾਂ ਨੂੰ ਸਭ ਕੁਝ ਪਤਾ ਹੀ ਹੁੰਦਾ। ਜੇ ਮੈਂ ਚੰਗਾ ਕਰੂੰਗਾ ਤਾਂ ਵੀ ਪਤਾ, ਮਾੜਾ ਤਾਂ ਵੀ ਪਤਾ ਲੱਗੂਗਾ। ਪਰ ਇਹ ਜੀ ਕਿ ਉਹ ਸਰਕਾਰੀ ਗੱਲ ਆ, ਸਰਕਾਰੀ ਗੱਲ ਦੇ ਤੌਰ ਦੇ ਉੱਤੇ ਸੂਬੇ ਦੀ ਸਰਕਾਰ ਨੇ ਗੱਲ ਆਖੀ ਆ ਕਿ ਭਾਈ ਅਸੀਂ ਤਾਂ ਲੋਕਾਂ ਦੀ ਕਸਵੱਟੀ ਤੇ ਖਰੇ ਉਤਰੇ ਆ ਤੇ ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਸਿਰਜ ਰਹੇ ਆ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਅਸੀਂ ਉਹਨਾਂ ਨੂੰ ਮੁੱਖ ਰੱਖ ਕੇ ਤੇ ਹਰ ਕੰਮ ਕਰ ਰਹੇ ਆ। ਪਰ ਲੰਘੇ ਕੱਲ੍ਹ ਇੱਕ ਹੋਰ ਖਬਰ ਆ, ਇਹਦੇ ਬਰਾਬਰ ਇੱਕ ਹੋਰ ਖਬਰ ਆ। ਸਿੰਚਾਈ ਵਿਭਾਗ ਦੇ ਕੁਝ ਅਧਿਕਾਰੀਆਂ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਜਿੱਥੇ ਕਿ ਹੜ੍ਹ ਪੀੜਤ ਖੇਤਰ ਆ, ਜਿੱਥੇ ਸੂਬੇ ਦੀ ਸਰਕਾਰ ਨੇ ਕੈਂਪ ਲਾਏ ਆ, ਉਹਨਾਂ ਥਾਵਾਂ ਦੇ ਲਈ ਇੱਕ ਲੈਟਰ ਜਾਰੀ ਕੀਤੀ ਆ ਅਧਿਕਾਰੀਆਂ ਨੂੰ ਕਿ ਭਾਈ ਉੱਥੇ ਤੁਸੀਂ Punjab ਦੀ ਸਰਕਾਰ ਦੇ ਹੋਰਡਿੰਗ ਲਾਓ। ਉਹ ਕਹਿੰਦੇ ਜੀ ਉੱਥੇ ਉੱਥੇ ਬੋਰਡ ਲਾ ਦਿਓ ਜਿੱਥੇ ਤੁਸੀਂ ਆਪਾਂ ਕੈਂਪ ਲਾਏ ਹੋਏ ਆ। ਨਾਲ ਤਸਵੀਰ ਵੀ ਬਣਾ ਕੇ ਭੇਜੀ ਆ ਵੀ ਕਿਹੜੀ ਬਣਾਉਣੀ ਆ, ਕਿਹੜੀ ਲਾਉਣੀ ਆ, ਜਿਹਦੇ ਵਿੱਚ Punjab ਦੇ ਮੁੱਖ ਮੰਤਰੀ ਸਾਹਿਬ ਪਾਣੀ ਦੇ ਵਿੱਚ ਖੜੇ ਆ, ਉੱਤੇ ਲਿਖਿਆ ਹੋਇਆ ਜੀ ਕਿ ਇਹਦੇ ਵਿੱਚ ਮਿਸ਼ਨ ਚੜ੍ਹਦੀ ਕਲਾ ਦੇ ਬਾਰੇ ਵੀ ਪੂਰੀ ਜਾਣਕਾਰੀ ਦੇਣੀ ਆ। ਮਤਲਬ ਨਾਲ ਨਾਲ ਸਰਕਾਰੀ ਪ੍ਰਚਾਰ ਵੀ ਚੱਲਦਾ। ਉੱਥੇ ਕੈਂਪ ਜਿੱਥੇ ਲੱਗੇ ਆ, ਇਹ ਆਰਡਰ ਹੋ ਗਿਆ ਵੀ ਭਾਈ ਨਾਲ ਨਾਲ ਇੱਥੇ ਬੋਰਡ ਵੀ ਲੱਗਣ, ਜੇ ਬੋਰਡ ਲੱਗਣਗੇ ਤਾਂ ਹੀ ਸਾਡੇ ਵੱਲੋਂ ਕੀਤਾ ਹੋਇਆ ਕੰਮ ਦਿਸੂਗਾ ਜੀ।
ਪਰ ਟਹਿਣਾ ਸਾਹਿਬ, ਜਿੰਨੀ ਮਸ਼ਹੂਰੀ ਇਹਨਾਂ ਵੱਲੋਂ ਕੀਤੀ ਜਾਂਦੀ ਹੈ ਉਨੀ ਮਸ਼ਹੂਰੀ ਅੱਜ ਤਾਈਂ ਕਿਸੇ ਸਰਕਾਰ ਨੇ ਨਹੀਂ ਕੀਤੀ। ਹਰ ਗੱਲ ਤੇ ਮਸ਼ਹੂਰੀ ਜੀ,
ਹਰ ਗੱਲ ਤੇ ਬਿਲਕੁਲ ਜੀ। ਇਹ ਇਹੀ ਤਾਂ ਹੈਰਾਨੀ ਵਾਲੀ ਗੱਲ ਆ ਵੀ ਤੁਹਾਡਾ ਕੰਮ ਆਪੇ ਬੋਲਦਾ। ਇਹ ਦੱਸਣ ਦੀ ਲੋੜ ਆ ਜੀ ਕਿ ਅਸੀਂ ਭਾਈ ਹੁਣ ਤੁਸੀਂ ਦੇਖੋ ਕੁਲਦੀਪ ਸਿੰਘ ਧਾਲੀਵਾਲ ਦੇ ਬਾਰੇ ਅੱਜ Punjab ਦਾ ਬੱਚਾ ਬੱਚਾ ਪੋਜ਼ਿਟਿਵ ਗੱਲ ਕਰ ਰਿਹਾ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹੜਾ ਬੋਰਡ ਲਾਏ ਆ? ਸੁਖਬੀਰ ਸਿੰਘ ਬਾਦਲ ਦਾ ਦੱਸਿਆ ਹੋਇਆ ਕੀਤਾ ਹੋਇਆ ਕੰਮ ਕੱਲੇ ਕੱਲੇ ਨੂੰ ਦਿਸ ਰਿਹਾ, ਠੀਕ ਆ। ਉਹਦੇ ਦਿਲੋਂ ਕੀਤਾ, ਨਹੀਂ ਕੀਤਾ, ਸਿਆਸੀ ਤੌਰ ਤੇ ਕੀਤਾ ਜਾਂ ਜਿਵੇਂ ਵੀ ਹੈ, ਦਿਸਦਾ ਰਿਹਾ ਨਾ। ਇਹ ਦੇਖੋ ਮਨਕੀਰਤ ਔਲਖ ਨੇ ਕਿਹੜਾ ਕੱਲੀ ਕੱਲੀ ਥਾਂ ਤੇ ਬੋਰਡ ਲਵਾਇਆ। ਸਰਕਾਰ ਦੀ ਪਤਾ ਨਹੀਂ ਕੀ ਇੱਥੇ ਕੋਈ ਸਮੱਸਿਆ ਇਹਨੂੰ ਵੀ ਹਰ ਥਾਂ ਦੇ ਉੱਤੇ ਮਸ਼ਹੂਰੀ, ਹਰ ਥਾਂ ਤੇ ਮਸ਼ਹੂਰੀ। ਨਾਲੇ ਇਹ ਗੱਲ ਕਹੀ ਜਾਣੀ ਵੀ ਭਾਈ ਲੋਕ ਪੈਸੇ ਦੇਣ। ਲੋਕ ਪੈਸੇ ਕਿਉਂ ਦੇਣ? ਕਿ ਜੀ ਇੱਥੇ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ। ਜੇ ਤੁਸੀਂ ਲੋਕਾਂ ਤੋਂ ਪੈਸੇ ਲੈ ਕੇ ਲੋਕਾਂ ਨੂੰ ਦੇਣੇ ਤੇ ਫਿਰ ਮਸ਼ਹੂਰੀ ਕਿਹੜੀ ਗੱਲ ਦੀ ਆ? ਸਵਾਲ ਤਾਂ ਇਹ ਪੈਦਾ ਹੁੰਦਾ। ਤੁਸੀਂ ਲੋਕਾਂ ਤੋਂ ਮੰਗ ਕੇ ਪੈਸੇ ਦੇ ਰਹੇ ਆ, ਫਿਰ ਮੰਗਤਾ ਵੀ ਮਸ਼ਹੂਰੀ ਕਰੂਗਾ, ਦਾ ਮਤਲਬ ਇਹ ਆ। ਸੋ ਇਹ ਹੈਰਾਨੀ ਵਾਲੀ ਗੱਲ ਆ ਵੀ ਮੈਂ ਨਹੀਂ ਕਹਿੰਦਾ ਵੀ ਇਸ਼ਤਿਹਾਰਬਾਜ਼ੀ ਹੋਣੀ ਨਹੀਂ ਚਾਹੀਦੀ। ਸਰਕਾਰ ਕੋਈ ਨਵੀਆਂ ਯੋਜਨਾਵਾਂ ਲਾਗੂ ਕਰਦੀ ਆ, ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾਉਣੀ ਆ, ਲੋਕ ਉਹਦਾ ਲਾਭ ਲੈਣ। ਜਿਵੇਂ ਕਿ ਉਦਾਹਰਨ ਦੇ ਤੌਰ ਤੇ ਆ ਹੁਣ ਪਿਛਲੇ ਦਿਨੀ ਵੀ ਉਹ ਦਸ ਲੱਖ ਰੁਪਏ ਦੀ ਜਿਹੜੀ ਹੈਲਥ ਇੰਸ਼ੋਰੈਂਸ ਵਾਲੀ ਗੱਲ ਚੱਲੀ, ਉਹ ਬੋਰਡ ਆ ਭਾਜੀ ਲਵਾਤੇ, ਅਖਬਾਰਾਂ ਭਾਜੀ ਭਰਤੀਆਂ, ਤੇ ਅਗਲੇ ਦਿਨ ਸਿਹਤ ਮੰਤਰੀ ਸਾਹਿਬ ਇਹ ਗੱਲ ਕਹਿ ਰਹੇ ਜੀ ਕਿ ਦੋ ਅਕਤੂਬਰ ਤੋਂ ਨਹੀਂ, ਇਹ ਦਸੰਬਰ ਤੋਂ ਇਹ ਯੋਜਨਾ ਸ਼ੁਰੂ ਕਰਾਂਗੇ। ਤੇ ਫਿਰ ਆਪਾਂ ਭਾਈ ਅਖਬਾਰ ਦਾ ਇਸ਼ਤਿਹਾਰ ਵੀ ਦਸੰਬਰ ਤੋਂ ਸ਼ੁਰੂ ਕਰ ਲੈਂਦੇ, ਉਹ ਆਪਾਂ ਨੂੰ ਕਾਹਲੀ ਅੱਜ ਹੀ ਪੈ ਜਾਂਦੀ ਹੈ। ਸੋ ਇਹ ਉਹ ਗੱਲਾਂ ਜਿਹਦੇ ਬਾਰੇ ਗੌਰ ਕਰਨ ਦੀ ਬਣਦੀ ਆ, ਕਿਉਂਕਿ Punjab ਮੇਰਾ ਨਹੀਂ ਖਿਆਲ ਕਿ ਇੰਨੀ ਆਰਥਿਕ ਤੌਰ ਦੇ ਉੱਤੇ ਮਾਰ ਝੱਲਣ ਜੋਗਾ ਹੈਗਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹੜ੍ਹਾਂ ਤੋਂ ਨੂੰ ਲੈ ਕੇ ਇੱਕ ਅੰਕੜਾ ਵੀ ਸਾਹਮਣੇ ਆਇਆ ਜੀ, ਕਹਿੰਦੇ ਹੜ੍ਹਾਂ ਦੇ ਵਿੱਚ Punjab ਦੇ ਪੰਜ ਸੌ ਤੋਂ ਵੱਧ ਪਸ਼ੂ ਜਿਹੜੇ ਉਹਨਾਂ ਦੀ ਮੌਤ ਹੋ ਗਈ ਹੈ ਜੀ।
ਬਿਲਕੁਲ ਜੀ, ਮੇਰੇ ਮੂਹਰੇ ਜਿਹੜਾ ਅੰਕੜਾ, ਹਾਲਾਂਕਿ ਮੈਂ ਇਸ ਅੰਕੜੇ ਨੂੰ ਸਹੀ ਨਹੀਂ ਮੰਨਦਾ, ਮੈਨੂੰ ਲੱਗਦਾ ਜੀ ਕਿ ਇਸ ਅੰਕੜੇ ਦੇ ਵਿੱਚ ਵੀ ਕਮੀਆਂ ਹੈਗੀਆਂ, ਕਿਉਂਕਿ ਦੇਖੋ ਇਹ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਭਾਈ ਇਹਦਾ ਹੋ ਹੀ ਨਹੀਂ ਸਕਦਾ ਵੀ ਭਾਈ ਇੱਥੇ ਪੰਜ ਸੌ ਤੇ ਦੋ ਜਾਂ ਪੰਜ ਸੌ ਦਸ ਕੋਈ ਪਸ਼ੂਆਂ ਦੀ ਇਦਾਂ ਹੀ ਮੌਤ ਹੋਈ ਹੋਵੇ। ਇਹ ਤਾਂ ਜੀ ਇੱਥੇ ਹਜ਼ਾਰਾਂ ਹੋਰ ਪਸ਼ੂ ਵੀ ਹੋਣਗੇ, ਕਿਉਂਕਿ ਇਹ ਸਰਕਾਰੀ ਅੰਕੜਾ। ਪਰ ਇਹ ਸਰਕਾਰੀ ਅੰਕੜਾ ਇਹ ਗੱਲ ਬਿਆਨ ਕਰਦਾ ਵੀ ਜਿਹੜਾ ਐਤਕੀ ਆਹ ਹੜ੍ਹ ਆਏ ਆ, ਇਹਨਾਂ ਹੜ੍ਹਾਂ ਦੇ ਕਰਕੇ ਤੇ ਪੰਜ ਸੌ ਤੋਂ ਵੱਧ ਪਸ਼ੂਆਂ ਦੀ ਮੌਤ ਹੋਈ ਆ। ਇਹਦੇ 'ਚ ਇਹ ਗੱਲ ਕਹੀ ਗਈ ਹੈ ਖਣੀ ਪੈਂਹਠ ਸੌ ਕੇ ਛੇ ਹਜ਼ਾਰ ਕੁਛ ਇੱਦਾਂ ਜਾਂ ਸੱਤ ਹਜ਼ਾਰ, ਤੇ ਇਹ ਕਹਿੰਦੇ ਜੀ ਇਹਦੇ ਵਿੱਚ ਜਿਹੜੇ ਹੈਗੇ ਨੇ ਪੰਛੀ, ਉਹਨਾਂ ਦੀ ਮੌਤ ਹੋਈ ਆ। ਹੁਣ ਤੁਸੀਂ ਦੇਖੋ ਵੀ ਇਹ ਨਾ ਤਾਂ ਪੈਂਹਠ ਸੌ ਵਾਲਾ ਅੰਕੜਾ ਸਹੀ ਹੋਣਾ, ਇਹ ਵੀ ਕਈ ਗੁਣਾ ਵੱਧ ਹੋਊਗਾ। ਪਰ ਗੱਲ ਇਹ ਜੀ ਚਲੋ ਸਰਕਾਰੀ ਤੌਰ ਦੇ ਉੱਤੇ ਇੱਕ ਬਿਆਨ ਜਾਰੀ ਹੋ ਗਿਆ, ਚਲੋ ਆਪਾਂ ਉਹਦੇ ਤੇ ਕੇਂਦਰਿਤ ਰੱਖਦੇ ਗੱਲ। ਜੇ ਹੁਣ ਪੰਜ ਸੌ ਪਸ਼ੂ ਵੀ ਮੁੱਕ ਗਿਆ, ਇਹਨਾਂ ਪੰਜ ਸੌ ਪਸ਼ੂਆਂ ਦੇ ਵਿੱਚੋਂ ਇੱਕ ਵੀ ਪਸ਼ੂ ਐਸਾ ਨਹੀਂ ਹੋਊਗਾ ਜਿਹੜਾ ਪੈਂਤੀ ਚਾਲੀ ਹਜ਼ਾਰ ਦੇ ਵਿੱਚ ਆਉਂਦਾ ਹੋਵੇ। ਤੇ ਸਰਕਾਰ ਦਾ ਅੰਕੜਾ ਤਾਂ ਭਾਈ ਇਹੀ ਗੱਲ ਕਹਿੰਦਾ ਵੀ ਸੈਂਤੀ ਅਠੱਤੀ ਹਜ਼ਾਰ ਰੁਪਇਆ ਦੇਣਾ। ਕਿਤੇ ਕੋਈ ਸੈਂਤੀ ਅਠੱਤੀ ਹਜ਼ਾਰ ਰੁਪਏ ਦੀ ਦੁੱਧ ਦਿੰਦੀ ਹੋਈ ਮੱਝ ਲੈ ਕੇ ਦਿਖਾ ਦਿਓ ਮੈਨੂੰ Punjab ਦੇ ਵਿੱਚ। ਪਰ ਨਹੀਂ, ਸਰਕਾਰ ਦੇ ਵੱਲੋਂ ਖਿਆਲ ਹੀ ਨਹੀਂ, ਇਹਦਾ ਜੀ ਆਰ ਡੀ ਐਫ ਫੰਡ ਉਹ ਨਹੀਂ ਦਿੰਦੇ, ਫਲਾਣ ਨਹੀਂ ਦਿੰਦੇ, ਢੀਂਗ ਨਹੀਂ ਦਿੰਦੇ, ਆਹ ਗੱਲ ਹੋ ਗਈ। ਜਿਹੜਾ ਪੋਲਟਰੀ ਦਾ ਨੁਕਸਾਨ ਆ ਨਾ, ਇਹ ਬਹੁਤ ਵੱਡਾ। ਇਹਦਾ ਚਲੋ ਕਹੀ ਜਾਂਦੇ ਆ ਵੀ ਇੰਨੇ ਪੰਛੀ, ਹੁਣ ਤੁਸੀਂ ਦੇਖੋ ਪੰਛੀ ਕਿਵੇਂ ਮਰ ਗਏ ਤੁਸੀਂ ਗਿਣ ਲਓਗੇ। ਸਵਾਲ ਇਹ ਆ ਵੀ ਪੰਛੀ ਦਾਣਾ ਚੁਗਦਾ ਸੀ, ਤੁਸੀਂ ਤਾਂ ਗਿਣ ਲਏ, ਕਿਵੇਂ ਗਿਣ ਲਏ ਤੁਸੀਂ? ਪਰ ਚਲੋ ਸਰਕਾਰ ਦੇ ਕਈ ਤਰੀਕੇ ਹੁੰਦੇ ਆਪਦੀ ਗੱਲ ਨੂੰ ਉਹ ਥੋੜ੍ਹੇ ਤੱਥ ਭਰਪੂਰ ਬਣਾਉਣ ਦੇ ਲਈ ਬੜਾ ਕੁਝ ਕਰਦੀ ਹੁੰਦੀ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਬਹੁਤ ਵੱਡਾ ਨੁਕਸਾਨ ਹੋਇਆ। ਪਰ ਇੱਕ ਥੋੜ੍ਹੀ ਜਿਹੀ ਤਸੱਲੀ ਵਾਲੀ ਭਾਵਨਾ ਮੇਰੇ ਮਨ ਦੇ ਵਿੱਚ ਫੇਰ ਆ, ਉਹ ਇਹ ਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਟਰੈਕਟਰ ਫਿਰਦੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਟਰੈਕਟਰ ਟਰਾਲੀਆਂ ਵਾਲੇ ਵੀਰ ਫਿਰਦੇ ਆ, ਕਿਰਾਏ ਲੈ ਕੇ ਫਿਰਦੇ ਆ। ਇਹ ਦੂਰੋਂ ਦੂਰੋਂ ਆਏ, ਕੋਈ ਦੋ ਸੌ ਕਿਲੋਮੀਟਰ ਤੋਂ, ਕੋਈ ਸੌ ਕਿਲੋਮੀਟਰ ਤੋਂ, ਕੋਈ ਪੰਜਾਹ ਕਿਲੋਮੀਟਰ ਤੋਂ, ਕੋਈ ਤਿੰਨ ਸੌ ਕਿਲੋਮੀਟਰ ਤੋਂ, ਕੋਈ ਰਾਜਸਥਾਨ ਤੋਂ ਟਰੈਕਟਰਾਂ ਦਾ ਕਾਫਲਾ ਲੈ ਕੇ ਗਿਆ। ਨਾ ਕੋਈ ਰਿਸ਼ਤੇਦਾਰੀ, ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਮੇਰੇ ਜਿਹੜੇ ਰਿਸ਼ਤੇਦਾਰ ਆ ਸਾਡੇ, ਉਹ ਕਦੇ ਕਦੇ ਨਾ ਸਾਡੇ ਜਿਹੜੀ ਉਹਨਾਂ ਨੇ ਕਦੇ ਕਦੇ ਕਹਿਣਾ ਵੀ ਚਲੋ ਉਹਨਾਂ ਦੀ ਜ਼ਮੀਨ ਅਸੀਂ ਵਾਹ ਆਉਣੇ ਆ, ਜਾਂ ਅਸੀਂ ਕਹਿਣਾ ਵੀ ਭਾਈ ਜਦੋਂ ਤੁਹਾਡੇ ਕੋਲੇ ਸਮਾਂ ਹੋਇਆ ਨਾ ਤੇ ਸਾਡੇ ਨਾਲੇ ਮਿਲ ਜਿਓ ਤੇ ਨਾਲੇ ਸਾਡੀ ਜ਼ਮੀਨ ਵਾਹ ਜਿਓ। ਉਹ ਰਿਸ਼ਤੇਦਾਰ ਰਿਸ਼ਤੇਦਾਰ ਦੇ ਆਉਂਦਾ ਹੁੰਦਾ, ਪਰ ਇੱਥੇ ਕੋਈ ਰਿਸ਼ਤੇਦਾਰੀ ਨਹੀਂ, ਇੱਥੇ ਸਿਰਫ ਭਾਵਨਾ, ਸਤਿਕਾਰ ਦੀ ਭਾਵਨਾ, ਸੇਵਾ ਦੀ ਭਾਵਨਾ। ਤੇ ਲੋਕ ਬਹੁਤ ਜਿਵੇਂ ਕੀੜੀਆਂ ਵਾਂਗੂ ਟਰੈਕਟਰ ਫਿਰਦੇ ਇੱਥੇ, ਤੇ ਜਿਹੜੇ ਰੇਤ ਪਰੇ ਕਰਨ ਦੇ ਲਈ ਜਦੋਂ ਡਰੋਨ ਸ਼ਾਟ ਲੈਂਦੇ ਆ ਨਾ, ਫਿਰ ਪਤਾ ਲੱਗਦਾ ਵੀ ਕਿਵੇਂ ਲੋਕ ਇੱਥੇ ਪਹੁੰਚੇ ਹੋਏ ਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਬਲਕੌਰ ਸਿੰਘ ਹੋਰਾਂ ਨੇ ਵੀ ਕਹਿੰਦੇ ਐਲਾਨ ਕਰ ਦਿੱਤਾ ਹੈ ਕਿ ਉਹ ਵਿਧਾਨ ਸਭਾ ਚੋਣਾਂ ਲੜਨਗੇ ਜੀ।
ਤਾਂ ਬਿਲਕੁਲ ਜੀ, ਉਹਨਾਂ ਨੇ ਲੜਨੀ ਲੜਨੀ ਹੈ ਜੀ ਚੋਣ, ਤਾਂ ਉਹ ਸੌ ਫੀਸਦੀ ਲੜਨਗੇ ਜੀ। ਇਹ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਵੀ ਚੋਣ ਉਹਨਾਂ ਨੇ ਹੰਡਰਡ ਪਰਸੈਂਟ ਲੜਨੀ ਹੈ ਤੇ ਉਹ ਲੜਨਗੇ ਹੀ ਲੜਨਗੇ, ਇਹ ਗੱਲ ਸੌ ਪਰਸੈਂਟ ਆ। ਉਹਦਾ ਕਾਰਨ ਇਹ ਜੀ ਕਿ ਉਹਨਾਂ ਦਾ ਇਹ ਐਤਕੀ ਮਕਸਦ ਆ ਕਿ ਮੈਂ ਚੋਣ ਲੜਨੀ ਆ, ਚਲੋ ਜਿੱਤਣ ਦੀ ਇਸ ਤੋਂ ਚਲੋ ਇਸ ਗੱਲ ਦੀ ਕਾਮਨਾ ਕਰਦੇ ਆ। ਉਹਨਾਂ ਨੇ ਕੱਲ ਇਹ ਗੱਲ ਕਹੀ ਆ, ਉਹ ਕਹਿੰਦੇ ਦੇਖੋ ਜੀ ਮੇਰੇ ਪੁੱਤ ਦੀ ਮੌਤ ਹੋਈ, ਮੇਰੇ ਪੁੱਤ ਦਾ ਕਤਲ ਹੋਇਆ ਤੇ ਮੇਰੇ ਪੁੱਤ ਦਾ ਕਤਲ ਜਦੋਂ ਹੋ ਗਿਆ ਤੇ ਮੈਂ ਉਸ ਤੋਂ ਬਾਅਦ ਟੁੱਟ ਗਿਆ। ਤੇ ਉਹ ਕਹਿੰਦੇ ਜੀ ਕਿ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਹੈ ਜੀ ਕਿ ਮੈਂ ਆਪਦੇ ਪੁੱਤ ਦਾ ਇਨਸਾਫ ਆ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਪਹੁੰਚ ਕੇ ਲਵਾਂ। ਤੇ ਉਹ ਕਹਿੰਦੇ ਜੀ ਮੈਂ ਚੋਣ ਲੜੂੰਗਾ, ਗੱਲ ਬੜੀ ਸਾਫ਼ ਤੇ ਸਪਸ਼ਟ ਆ ਕਿ ਮੈਂ ਐਤਕੀ ਚੋਣ ਲੜਨੀ ਹੀ ਲੜਨੀ ਹੈ। ਸੋ ਗੱਲ ਉਹਨਾਂ ਨੇ ਆਹ ਕਹੀ ਆ ਤੇ ਚਲੋ ਚੰਗੀ ਗੱਲ ਆ ਭਾਈ, ਉਹਨਾਂ ਦੀ ਆਪਦੀ ਇੱਛਾ, ਉਹ ਚੋਣ ਲੜਨ ਜੀ ਸਦਕੇ ਲੜਨ ਤੇ ਵੇਖਦੇ ਭਾਈ ਕੀ ਬਣਦਾ, ਨਤੀਜਾ ਕੀ ਨਿਕਲਦਾ। ਪਰ ਉਹਨਾਂ ਨੇ ਦੋ ਟੁੱਕ ਗੱਲ ਕਹੀ, ਉਹ ਕਾਂਗਰਸ ਵੱਲੋਂ ਚੋਣ ਲੜਨਗੇ, ਮਾਨਸਾ ਤੋਂ ਚੋਣ ਲੜਨਗੇ, ਇਹ ਵੀ ਗੱਲ ਪੱਕੀ ਹੈ ਜੀ।
ਜੀ। ਤੇ ਟਹਿਣਾ ਸਾਹਿਬ, ਪਠਾਨ ਮਾਜਰਾ ਹੋਰਾਂ ਨੇ ਕਹਿੰਦੇ ਵੀਡੀਓ ਜਾਰੀ ਕਰਕੇ ਤੇ ਲੋਕਾਂ ਨੂੰ ਬਹੁਤ ਲਾਹਨਤਾਂ ਪਾਈਆਂ ਨੇ ਜੀ, ਕੀ ਕਹਿੰਦੇ ਨੇ ਉਹ?
ਦੇਖੋ, ਪਠਾਨ ਮਾਜਰਾ ਦੇ ਨਾਲ ਮੈਂ ਨਾ ਸੌ ਫੀਸਦੀ ਨਹੀਂ ਭਾਵੇਂ ਸਹਿਮਤ, ਪਰ ਜਿਹੜੀ ਉਹਨੇ ਗੱਲ ਕਹੀ ਆ ਉਹ ਗੱਲ ਨੂੰ ਮੈਂ ਮੰਨਦਾ ਵੀ ਭਾਈ Punjabi ਹੈਗੇ ਇਸ ਮਾਮਲੇ 'ਚ ਲਾਹਨਤਾਂ ਖਾਣ ਵਾਲੀ ਆ। ਨਿੱਤ ਇਹ ਗੱਲ ਕਹਿ ਦਿੰਦੇ ਆ, ਉਹ ਦੇਖੋ ਇੰਨੀਆਂ ਭੇਡਾਂ ਚੁਣ ਲਈਆਂ, ਉਹ ਇਹਨਾਂ ਨੇ ਕੁਛ ਨਹੀਂ ਕੀਤਾ, ਕਦੇ ਨਹੀਂ ਬੋਲੇ, ਇਹ ਦਿੱਲੀ ਵਾਲਿਆਂ ਦੇ ਮੂਹਰੇ ਬੋਲਦੇ ਹੀ ਨਹੀਂ, ਫਲਾਣਾ ਕਰਦੇ ਹੀ ਨਹੀਂ, ਢਿੰਗੜਾ ਕਰਦੇ ਹੀ ਨਹੀਂ, ਐਂ ਗੱਲ ਕਹਿੰਦੇ ਆ। ਪਰ ਤੁਸੀਂ ਦੇਖੋ ਵੀ ਇਹ ਕਹਿੰਦੇ ਤਾਂ ਇਵੇਂ ਆ, ਤੇ ਉਹ ਬੰਦੇ ਨੇ ਹੁਣ ਵੀਡੀਓ ਜਾਰੀ ਕਰਕੇ ਕਹੀ ਆ ਗੱਲ। ਉਹ ਕਹਿੰਦਾ ਵੀ ਦੇਖੋ ਹਰ ਰੋਜ਼ ਇਹ ਗੱਲ ਕਹਿੰਦੇ ਸਾਡੇ ਵਿਧਾਇਕਾਂ ਦੇ ਬਾਰੇ, ਇਹ ਬੋਲਦੇ ਨਹੀਂ, ਇਹ ਕੋਮਾ 'ਚ ਚਲੇ ਗਏ, ਇਹਨਾਂ ਨੂੰ ਐਂ ਕਰਤਾ, ਇਹਨਾਂ ਨੇ ਆਹ ਨਹੀਂ ਕਰਦੇ। ਕਹਿੰਦੇ ਯਾਰ ਮੈਂ ਬੋਲਿਆ ਦਿੱਲੀ ਵਾਲਿਆਂ ਬਾਰੇ ਤੇ ਮੈਂ ਲੁਕਦਾ ਫਿਰਦਾ, ਕੋਈ Punjab ਦਾ ਇੱਕ ਵੀ ਬੰਦਾ, ਇੱਕ ਬੰਦਾ ਕੋਈ ਮੇਰੇ ਪੱਖ ਦੇ ਵਿੱਚ ਬੋਲਿਆ, ਕਿਸੇ ਨੇ ਹਾਦਾ ਨਾਰਾ ਮਾਰਿਆ ਵੀ ਭਾਈ ਅਸੀਂ ਨਾਲ ਖੜੇ ਹਾਂ? ਉਹ ਕਹਿੰਦੇ ਜਦੋਂ ਤੁਸੀਂ ਬੋਲਣਾ ਹੀ ਨਹੀਂ ਤੇ ਭੇਡਾਂ ਭਾਵੇਂ ਚੁਰਾਨਵੇਂ ਹੋਣ ਤੇ ਭਾਵੇਂ ਚੁਰਾਨਵੇਂ ਲੱਖ ਹੋਣ, ਫਿਰ ਤੁਸੀਂ ਕੀ ਲੈਣਾ ਇਸ ਗੱਲ ਤੋਂ? ਉਹ ਕਹਿੰਦੇ ਵੀ ਇਸ ਵੇਲੇ ਮੇਰੀ ਜਿਹੜੀ ਘਰ ਵਾਲੀ ਆ ਉਹ ਉਹਦਾ ਬੁਰਾ ਹਾਲ ਆ, ਉਹਦੇ ਪੰਜ ਆਪਰੇਸ਼ਨ ਹੋਏ ਵੇ ਆ, ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਉਹਦੇ ਹਾਊਸ ਉਹਨੂੰ ਰੱਖਿਆ ਹੋਇਆ ਜੀ ਹਿਰਾਸਤ ਦੇ ਵਿੱਚ, ਘਰ ਦੇ ਵਿੱਚ ਹੀ। ਸੋ ਸਾਡੇ ਉੱਤੇ ਬਾਜ਼ ਅੱਖ ਰੱਖੀ ਜਾ ਰਹੀ ਆ, ਅਸੀਂ ਟੱਬਰ ਦੇ ਜੀ ਵੱਖ-ਵੱਖ ਥਾਵਾਂ ਦੇ ਉੱਤੇ ਬੈਠੇ ਆ, ਕੁੜੀ ਕਿਤੇ ਬੈਠੀ ਆ, ਮੁੰਡਾ ਕਿਤੇ ਬੈਠਾ, ਘਰ ਵਾਲੀ ਕਿਤੇ ਬੈਠੀ, ਮੈਂ ਕਿਤੇ ਬੈਠਾ। ਉਹਨੇ ਇਹ ਗੱਲ ਕਹੀ ਹੈ ਕਿ Punjab ਮੁੱਕ ਚੁੱਕਿਆ, Punjab ਕੋਮਾ ਦੇ ਵਿੱਚ ਆ, ਪੰਜਾਬੀਆਂ ਦੇ ਪਿੱਛੇ ਕੋਈ ਨਾ ਲੜੇ, ਪੰਜਾਬੀਆਂ ਦੀ ਗੱਲ ਕੋਈ ਨਾ ਕਰੇ, Punjabi ਹੈਗੀ ਇਸ ਲਾਇਕ ਆ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।